ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਬਹੁਤ ਪਿਆਰੀ ਕਾਟਨ ਦੀ ਕਲੈਕਸ਼ਨ ਲੈ ਕੇ ਆਏ ਹਾਂ। ਸੂਟ ਹੋਣਗੇ ਜੀ ਬ੍ਰਾਂਡਡ ਰਾਮ R-Tex ਬ੍ਰਾਂਡ ਦੇ ਸੂਟ ਰਹਿਣਗੇ ਸਾਰੇ ਜਿਹੜੇ ਅੱਜ ਦੀ ਵੀਡੀਓ ਵਾਲੇ ਹੋਣਗੇ ਜੀ। ਪ੍ਰਾਈਸ ਰਹੇਗਾ ਸਿੰਗਲ ਸੂਟ ਦਾ 2000, ਤੁਸੀਂ ਦੋ ਸੂਟ ਲੈਣੇ ਤਾਂ ਤੁਹਾਨੂੰ 3800 ਦੇ ਪੈਣਗੇ। ਸ਼ਿਪਿੰਗ ਅਲੱਗ ਤੋਂ ਰਹੇਗੀ ਸਾਰੇ ਸੂਟਾਂ ਦੀ। ਬੁਕਿੰਗ ਲਈ ਨੰਬਰ ਹੋਗਾ ਜੀ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਸਟੱਫ ਬਹੁਤ ਜ਼ਿਆਦਾ ਫਾਈਨ ਹੈ ਜੀ, ਉਹ ਤੁਸੀਂ ਦੇਖ ਹੀ ਲੈਣ, ਸੌਰੀ, ਪ੍ਰਿੰਟ ਤੁਸੀਂ ਦੇਖ ਹੀ ਲੈਣੇ। ਸਟੱਫ ਬਹੁਤ ਜ਼ਿਆਦਾ ਫਾਈਨ ਹੈ, ਜਦੋਂ ਤੁਹਾਡੇ ਕੋਲ ਆਏਗਾ ਉਸ ਟਾਈਮ ਤੁਸੀਂ ਖੁਦ ਦੇਖ ਲੋਗੇ। ਪਿਓਰ ਦੇ ਦੁਪੱਟੇ ਨਾਲ ਦਵਾਂਗੇ, ਮਸਲੀਨ ਦੇ ਦੁਪੱਟੇ ਨਾਲ ਅੱਜ ਦੇ ਸੂਟ ਹੋਣਗੇ। ਸ਼ੁਰੂ ਕਰਦੇ ਹਾਂ ਜੀ ਦਿਖਾਣੇ ਸੂਟ। ਬਹੁਤ ਪਿਆਰੀ ਪਿਆਰੀ ਜੀ ਕਲੈਕਸ਼ਨ ਆ। ਸਿੰਗਲ ਸੂਟ 2000 ਦਾ ਰਹੇਗਾ, ਪਿਓਰ ਕਾਟਨ ਹੈ, ਕੋਈ ਵੀ ਸਿੰਥੈਟਿਕ ਟੱਚ ਨਹੀਂ ਹੈਗਾ। ਤੇ 2000 ਦਾ ਸਿੰਗਲ ਸੂਟ, 3800 ਦੇ ਪੈਣਗੇ ਤੁਹਾਨੂੰ ਦੋ ਸੂਟ। 1900 ਰੁਪਇਆ ਕੋਸਟ ਕਰੇਗਾ ਜੀ, ਸ਼ਿਪਿੰਗ ਅਲੱਗ ਤੋਂ ਰਹੇਗੀ। R-Tex ਬ੍ਰਾਂਡ ਰਹੇਗਾ ਸਾਰੇ ਸੂਟਾਂ ਦਾ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਇਹ ਹੈਗਾ ਬਹੁਤ ਪਿਆਰਾ ਨਿਓਨ ਜਿਹਾ ਸ਼ੇਡ ਆ, ਜਿੰਨਾ ਵੀ ਪ੍ਰਿੰਟ ਆ ਸਾਰੇ ਨੂੰ ਹਾਈਲਾਈਟ ਕੀਤਾ ਹੋਇਆ ਆਰੀ ਵਰਕ ਦੇ ਨਾਲ। ਸਾਈਡ ਤੇ ਸਲੀਵਸ ਦਿੱਤੀਆਂ ਵੀ ਹੈ ਤੇ ਬੈਕ ਪੱਲੇ ਤੇ ਵੀ ਪ੍ਰਿੰਟ ਮਿਲੇਗਾ ਤੁਹਾਨੂੰ ਜਿੱਦਾਂ ਫਰੰਟ ਦੇ ਉੱਪਰ ਆ। ਕਾਟਨ ਦੀ ਸਲਵਾਰ ਰਹੇਗੀ ਜੀ ਇਹਦੇ ਨਾਲ ਤਕਰੀਬਨ 3 ਮੀਟਰ ਦੀ, ਠੀਕ ਹੈ। ਤੇ ਇਹਦੇ ਨਾਲ ਹੈਗਾ ਜੀ ਬਹੁਤ ਲਾਈਟ weight ਦਾ ਚਨੌਨ ਦਾ ਦੁਪੱਟਾ, ਇਹ ਬਿਲਕੁਲ ਲਾਈਟ weight। ਇਹ ਸਿੰਗਲ ਦੁਪੱਟਾ ਹੀ ਜਿਹੜੀ ਆਪਾਂ 1500 ਵਾਲਾ ਹੁੰਦਾ ਦੁਪੱਟਾ ਵਾਈਟ, ਉਹ ਵਾਲਾ ਦੁਪੱਟਾ ਹੀ ਇਹ ਸੂਟ ਨਾਲ ਪਿਓਰ ਦਾ ਲੱਗਿਆ ਹੋਇਆ, ਬਿਲਕੁਲ ਲਾਈਟ weight ਦੇ ਵਿੱਚ ਪਿਓਰ ਚਨੌਨ ਦਾ ਦੁਪੱਟਾ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਦੇ ਦਿੰਦੇ ਆ ਜੀ। ਇਹ ਬਹੁਤ ਪਿਆਰਾ ਜਿਹਾ ਸ਼ੇਡ ਆ, ਰਸਟੀ ਜਿਹਾ ਆ ਜਾਂਦਾ ਕਲਰ ਇਹ, ਠੀਕ ਹੈ। ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ ਇਹਦੇ ਵਿੱਚ ਗ੍ਰੀਨ ਟੋਨ ਦੇ ਉੱਪਰ, ਤਿੰਨ ਕਲਰ ਨੇ ਸੇਮ ਡਿਜ਼ਾਈਨ ਦੇ ਵਿੱਚ। ਪ੍ਰਾਈਸ ਹੈਗਾ ਜੀ 2000 ਦਾ ਸਿੰਗਲ ਸੂਟ, 3800 ਦੇ ਦੋ ਸੂਟ ਨੇ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਮਸ਼ੀਨ ਵਾਸ਼ ਤੁਸੀਂ ਈਜ਼ੀਲੀ ਕਰ ਸਕਦੇ ਹੋ ਇਹਨਾਂ ਨੂੰ। ਕੋਈ ਇਹ ਨਹੀਂ ਕਾਟਨ ਆ ਕਲਰ ਉਤਰੇਗਾ, ਕੁਛ ਵੀ ਨਹੀਂ ਹੁੰਦਾ ਜੀ। ਪ੍ਰਿੰਟਿੰਗ ਦੇਖੋ ਬਹੁਤ ਪਿਆਰੀ ਪਿਆਰੀ ਆ। ਸੂਟ ਇਹ ਬਹੁਤ ਸੋਹਣੇ ਨੇ, ਰੂਟੀਨ ਵੇਅਰ ਵਾਸਤੇ ਵੀ ਸੂਟ ਬਹੁਤ ਸੋਹਣੇ ਨੇ, ਸਾਰੇ ਹਾਈਲਾਈਟ ਨੇ ਜੀ ਆਰੀ ਵਰਕ ਦੇ ਨਾਲ। ਇਹ ਸਲਵਾਰ ਇਹਦੀ ਕੋਈ 2.5 ਮੀਟਰ ਦੀ ਸਲਵਾਰ ਹੋਏਗੀ, ਕਿਸੇ ਨਾਲ ਹੋਏਗੀ 3 ਮੀਟਰ ਦੀ, 2.5 ਤੋਂ ਘੱਟ ਕਿਸੇ ਨਾਲ ਨਹੀਂ ਹੋਏਗੀ ਸਲਵਾਰ। ਇਹਦੇ ਨਾਲ ਵੀ ਤੁਹਾਨੂੰ ਚਨੌਨ ਸ਼ਿਫੋਨ ਦਾ ਦੁਪੱਟਾ ਮਿਲੇਗਾ।
ਕਲਰ ਬਹੁਤ ਸੋਹਣੇ ਸੋਹਣੇ ਨੇ, ਨਵੇਂ ਨਵੇਂ ਜਿਹੇ ਕਲਰ ਨੇ, ਦੁਪੱਟੇ ਲੰਮੇ ਚੌੜੇ ਨੇ ਸਾਰੇ, ਠੀਕ ਹੈ। ਦੇਖੋ ਜੀ ਇਹਦਾ ਨੈਕਸਟ ਕਲਰ, ਇਹ ਹਲਕਾ ਜਿਹਾ ਲਾਈਟ ਡਾਰਕ ਦਾ ਇਹਨਾਂ ਦਾ ਕੰਟਰਾਸਟ ਬਣੇ ਹੋਏ ਆ। ਜਿੱਦਾਂ ਉੱਪਰ ਆ ਜਾਂਦਾ ਜੀ ਲਾਈਟ ਟੋਨ ਤੇ ਘੇਰੇ ਦੇ ਨੀਚੇ ਆ ਜਾਂਦੀ ਹੈ ਡਾਰਕ ਟੋਨ, ਤਾਂ ਇਹਨਾਂ ਨਾਲ ਸਲਵਾਰਾਂ ਜਿਹੜੀਆਂ ਹੋਣਗੀਆਂ ਉਹ ਡਾਰਕ ਟੋਨ ਤੇ ਹੋਣਗੀਆਂ, ਜਿਹੜੀ ਘੇਰੇ ਦੇ ਨਾਲ ਹੋਣਗੀ। ਇਹਦੇ ਨਾਲ ਵੀ ਸੇਮ ਇਦਾਂ ਹੀ ਹੋਏਗਾ, ਉੱਪਰ ਲਾਈਟ ਆ ਤੇ ਨੀਚੇ ਡਾਰਕ ਹੈ ਤੇ ਸਲਵਾਰ ਥੋੜ੍ਹੀ ਜਿਹੀ ਡਾਰਕ ਆ ਜਾਂਦੀ ਆ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ ਇਹਦੇ। ਇਹ 'ਚ ਚਾਰ ਕਲਰ ਨੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਇਹਦੀ ਸਲਵਾਰ ਇਹ ਵਾਲੀ ਹੋਏਗੀ ਜੀ, ਠੀਕ ਹੈ। ਪ੍ਰਿੰਟਿੰਗ ਬਹੁਤ ਪਿਆਰੀ ਪਿਆਰੀ ਹੈ। ਇਹ 'ਚ ਡਾਰਕ ਪਰਪਲ ਆ ਜਾਏਗੀ, ਜਿਹੜਾ ਘੇਰਾ, ਘੇਰੇ ਦੇ ਨਾਲ ਦੀਆਂ ਸਲਵਾਰਾਂ ਨੇ। R-Tex ਬ੍ਰਾਂਡ ਦੇ ਸੂਟ ਨੇ, ਸਟੱਫ ਬਹੁਤ ਸੋਹਣਾ ਹੈ। ਕੋਈ ਵੀ ਸੂਟ 2500 ਤੋਂ ਘੱਟ ਵਾਲਾ ਨਹੀਂ ਹੈਗਾ। ਦੇਖੋ ਜੀ ਸੂਟ, ਪ੍ਰਿੰਟ ਦੇਖੋ ਸੂਟ ਦਾ, ਕਲਰ ਵੀ ਬਹੁਤ ਸੋਹਣਾ ਹੈ। ਪ੍ਰਿੰਟ ਸਾਰੀ ਪ੍ਰਿੰਟ ਹਾਈਲਾਈਟ ਆਰੀ ਵਰਕ ਦੇ ਨਾਲ, ਸੇਮ ਬੇਸ ਕਲਰ ਨਾਲ ਦੀ ਸਲਵਾਰ ਰਹੂਗੀ ਜੀ। ਇਹਦੇ ਨਾਲ ਦੁਪੱਟਾ ਰਹੂਗਾ ਸ਼ਫੋਨ ਦਾ, ਠੀਕ ਹੈ। ਦੁਪੱਟੇ ਬਹੁਤ ਸੋਹਣੇ ਆ, ਸਾਰੇ ਫੁੱਲ ਪਿਓਰ ਦੁਪੱਟੇ ਆ। ਇੱਕ ਤਾਂ ਹੁੰਦਾ ਦੁਪੱਟਾ ਥੋੜਾ ਸਲਿਪਰੀ ਜਿਹਾ ਆ ਜਾਂਦਾ ਏ। ਇਹਦੇ ਕਲਰ ਬਹੁਤ ਸੋਹਣੇ ਆ, ਸਾਰਿਆਂ ਦੇ ਕਲਰ ਤਕਰੀਬਨ ਬਹੁਤ ਸੋਹਣੇ ਆ। ਪ੍ਰਿੰਟ ਤਾਂ ਤੁਸੀਂ ਦੇਖ ਹੀ ਸਕਦੇ ਹੋ, ਕਲਰ ਦੇਖ ਸਕਦੇ ਹੋ, ਸਟੱਫ ਬਹੁਤ ਸੋਹਣਾ ਜੀ। ਨੈਕਸਟ ਦੇ ਰਹੇ ਹਾਂ ਮਸਲੀਨ ਦੇ ਦੁਪੱਟੇ ਦੇ ਨਾਲ। ਇਹ ਹੈਗਾ ਗਰਲਿਸ਼ ਲੁੱਕ ਦਾ ਸੂਟ, ਆਫਿਸ ਵੀਅਰ ਵਾਸਤੇ ਬਹੁਤ ਸੋਹਣੇ ਸੂਟ ਆ ਸਾਰੇ, ਵਿਦਆਊਟ ਲਾਈਨਿੰਗ ਸੂਟ ਨੇ। ਡਿਜ਼ਾਈਨਿੰਗ ਬਹੁਤ ਪਿਆਰੀ ਪਿਆਰੀ ਹੈ। ਸਕੂਲ 'ਚ ਹੁਣ ਸਕੂਲ ਖੁੱਲ੍ਹ ਜਾਣੇ ਜੀ, ਤਕਰੀਬਨ ਖੁੱਲ੍ਹ ਹੀ ਆ 1 ਤਰੀਕ ਤੋਂ। ਅਸੀਂ ਵੀਡੀਓ ਬਣਾ ਰਹੇ ਹਾਂ ਇਹ 29 ਤਰੀਕ ਦੀ, ਹੁਣ ਪਤਾ ਨਹੀਂ ਮੈਂ 2-3 ਦਿਨ ਬਾਅਦ ਪਾਵਾਂਗੀ, ਕਦੋਂ ਪਾਵਾਂਗੀ। ਤੇ ਟੀਚਰਸ ਵਾਸਤੇ ਬਹੁਤ ਸੋਹਣੇ ਸੂਟ ਆ, ਸਕੂਲ ਟੀਚਰ ਵਾਸਤੇ ਵੀ। ਕਲਰ ਆਪਸ਼ਨ ਬਹੁਤ ਸੋਹਣੇ ਸੋਹਣੇ ਆ, ਵਿਦਆਊਟ ਲਾਈਨਿੰਗ ਸੂਟ ਰਹਿਣਗੇ ਸਾਰੇ। 3800 ਦੇ ਦੋ ਸੂਟ ਨੇ, ਕੋਈ ਵੀ ਦੋ ਤੁਸੀਂ ਡਿਜ਼ਾਈਨ ਲੈ ਸਕਦੇ ਹੋ। ਜਦੋਂ ਇਦਾਂ ਦੇ ਸੂਟ ਹੁੰਦੇ ਆ ਜੀ ਤਾਂ ਬਹੁਤ ਸਾਰੀਆਂ ਫੋਟੋਆਂ ਰਹਿੰਦੀਆਂ ਏ, ਤਾਂ ਜੇ ਤੁਸੀਂ ਦੋ ਸੂਟ ਲੈਣੇ ਆ ਤਾਂ ਘੱਟ ਤੋਂ ਘੱਟ ਤੁਸੀਂ ਚਾਰ ਸੂਟਾਂ ਦੀ ਚੁਆਇਸ ਕਰੋ ਵੀਡੀਓ ਦੇ ਵਿੱਚੋਂ, ਫਿਰ ਤੁਹਾਨੂੰ ਦੋ ਸੂਟ ਤਾਂ ਮਿਲ ਹੀ ਜਾਣਗੇ। ਦੇਖੋ ਕਲਰ ਪ੍ਰਿੰਟ, ਪੈਂਟ ਬਣਾ ਸਕਦੇ ਹੋ, ਸਲਵਾਰ ਬਣਵਾ ਸਕਦੇ ਹੋ। ਪਲੇਨ ਸਲਵਾਰਾਂ ਨੇ ਸਾਰਿਆਂ ਦੇ ਨਾਲ। ਇਹਦੇ ਨਾਲ 3 ਮੀਟਰ ਦੀ ਸਲਵਾਰ ਆ ਤੇ ਦੁਪੱਟਾ ਬਹੁਤ ਪਿਆਰਾ ਹੈ, ਪਿਓਰ ਸ਼ਫੋਨ ਦਾ ਬਹੁਤ ਸੋਹਣਾ ਦੁਪੱਟਾ ਹੈ। ਇਹਦੇ ਵਿੱਚ ਦੋ ਕਲਰ ਮਿਲ ਜਾਣਗੇ ਤੁਹਾਨੂੰ, ਦੋਨੋਂ ਹੀ ਕਲਰ ਪਿਆਰੇ ਆ। ਇਹ ਦੇਖੋ ਜੀ ਸੂਟ, ਕਲਰ, ਡਿਜ਼ਾਈਨ, ਇਹਦਾ ਪ੍ਰਿੰਟ ਬਹੁਤ ਸੋਹਣਾ ਹੈ। ਘੇਰਾ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ। ਇਹ ਸਾਰੇ ਫੁੱਲ ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ। ਇਹ ਸਲਵਾਰ ਆ, ਜਿੱਦਾਂ ਫਰੰਟ ਤੇ ਪ੍ਰਿੰਟ ਹੁੰਦਾ ਇਦਾਂ ਹੀ ਬੈਕ ਤੇ ਰਹੇਗਾ ਜੀ ਪ੍ਰਿੰਟ ਸਾਰੇ ਸੂਟਾਂ ਦਾ। ਇਹਦੇ ਨਾਲ ਤੁਹਾਨੂੰ ਮਸਲੀਨ ਦਾ ਦੁਪੱਟਾ ਮਿਲੇਗਾ। ਦੁਪੱਟੇ ਲੰਮੇ ਚੌੜੇ ਹੋਣਗੇ। ਕਲਰ ਦੇਖ ਲਓ, ਬਹੁਤ ਸੋਹਣੇ ਸੋਹਣੇ ਕਲਰ ਨੇ। ਚਾਰ ਕਲਰ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। R-Tex ਬ੍ਰਾਂਡ ਹੈ ਜੀ ਇਹਨਾਂ ਸੂਟਾਂ ਦਾ। ਪਿਓਰ ਕਾਟਨ, ਬਹੁਤ ਸੋਹਣੇ ਸੂਟ ਆ। ਸ਼ਫੋਨ ਦਾ ਹੈਗਾ ਜੀ ਦੁਪੱਟਾ, ਚਨੌਨ ਸ਼ਫੋਨ ਦਾ ਇਹਦੇ ਨਾਲ ਦੁਪੱਟਾ। ਠੀਕ ਹੈ, ਕਲਰ ਸੈਕਿੰਡ, ਥਰਡ ਤੇ ਇਹਦਾ ਫੋਰਥ ਕਲਰ। ਨੈਕਸਟ ਸੂਟ ਦਿਖਾਉਂਦੇ ਆ ਜੀ। ਕਲਰ ਥੋੜੇ ਡਾਰਕ ਆ ਜਾਣਗੇ, ਪਰ ਕਾਟਨ ਸਟੱਫ ਦੇ ਵਿੱਚ ਬਹੁਤ ਸੋਹਣੀ ਲੁੱਕ ਦਾ ਸੂਟ ਆ। ਪਿਓਰ ਦਾ ਦੁਪੱਟਾ, ਦੁਪੱਟੇ ਸਾਰੇ ਹੀ ਸੂਟਾਂ ਨਾਲ ਪਿਓਰ ਦੇ ਰਹਿਣਗੇ। ਜਿਹੜੇ ਮਸਲੀਨ ਹੈ ਉਹ ਵੀ ਪਿਓਰ ਦੇ ਹੀ ਦੁਪੱਟੇ ਨੇ। ਤੁਸੀਂ ਕਲਰ ਜਿੱਦਾਂ ਦਾ ਮਰਜ਼ੀ ਲੈ ਸਕਦੇ ਹੋ, ਲਾਈਟ, ਡਾਰਕ, ਸੇਮ ਹੀ ਪ੍ਰਿੰਟ ਦੇ ਵਿੱਚ ਇਹ ਚਾਰ ਕਲਰ ਨੇ। ਬਲੈਕ ਵੀ ਬਹੁਤ ਸੋਹਣਾ ਲੱਗਦਾ।
ਕਾਫੀ ਜ਼ਿਆਦਾ ਕੁਆਂਟੀਟੀ ਹੈ ਸਾਡੇ ਕੋਲ ਇਸ ਪ੍ਰਾਈਸ ਦੇ ਵਿੱਚ। ਹਰੇਕ ਤਰ੍ਹਾਂ ਦਾ ਸੂਟ ਤੁਹਾਨੂੰ ਇਹਨਾਂ ਦੇ ਵਿੱਚ ਮਿਲ ਜੇਗਾ। ਇਹ ਹੈਗੇ ਜੀ ਪ੍ਰਿੰਟਡ ਸ਼ਰਟ ਦੇ ਨਾਲ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਕਲਰ ਕਿੰਨਾ ਪਿਆਰਾ ਹੈ। ਇਹ ਸਾਰੇ ਘੇਰਾ ਹੈਂਡ ਵਰਕ ਦੇ ਨਾਲ ਹਾਈਲਾਈਟ, 3 ਮੀਟਰ ਦੀ ਸਲਵਾਰ ਦੇ ਨਾਲ ਹੈ ਸੂਟ ਇਹ। ਦੁਪੱਟਿਆਂ ਦੇ ਤਾਂ ਕੀ ਕਹਿਣੇ ਅੱਜ ਦੀ ਵੀਡੀਓ ਦੇ ਵਿੱਚ, ਬਹੁਤ ਸੋਹਣੇ ਦੁਪੱਟੇ ਆ, ਸਰਦਾਰੀ ਲੁੱਕ ਦੇ ਦੁਪੱਟੇ ਨੇ ਸਾਰੇ, ਫੁੱਲ ਸਰਦਾਰੀ ਦੁਪੱਟੇ, ਲੰਮੇ ਚੌੜੇ ਤੇ ਪਿਓਰ ਦੇ। ਕਲਰ ਦੇਖੋ, ਬਹੁਤ ਪਿਆਰੇ ਪਿਆਰੇ ਜਿਹੇ ਕਲਰ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। 3800 ਦੇ ਦੋ ਸੂਟ ਤੇ ਸਿੰਗਲ ਸੂਟ ਹੈਗਾ 2000 ਦਾ। ਸ਼ਿਪਿੰਗ ਰਹੇਗੀ ਅਲੱਗ ਤੋਂ। ਤੁਸੀਂ ਪਲੀਜ਼ ਇੱਕੋ ਹੀ ਐਂਟਰੀ ਦੇ ਵਿੱਚ ਸਾਰੀ ਪੇਮੈਂਟ ਕਰਵਾਇਆ ਕਰੋ ਵਿਦ ਸ਼ਿਪਿੰਗ। ਇੱਕੋ ਹੀ ਐਂਟਰੀ 'ਚ ਤੁਹਾਡੀ ਸਾਰੀ ਪੇਮੈਂਟ ਹੋ ਜਾਵੇ, ਰਿਕੁਐਸਟ ਆ। ਨਹੀਂ ਸਾਨੂੰ ਕਈ ਵਾਰੀ ਸ਼ਿਪਿੰਗ ਕਹਿ ਕੇ ਪਵਾਉਣੀ ਪੈਂਦੀ ਹੈ ਜੀ। ਇਹ ਪ੍ਰਿੰਟ ਦੇਖੋ, ਕਲਰ ਵੀ ਪ੍ਰਿੰਟ ਵੀ ਬਹੁਤ ਸੋਹਣਾ। ਸਟੱਫ ਪਿਓਰ ਕੈਮਰਿਕ ਦੇ ਉੱਪਰ ਹੈ ਇਹ ਵਾਲਾ ਸੂਟ ਹੈ ਜਿਹੜਾ, ਪਿਓਰ ਦਾ ਹੈਗਾ ਇਹਦਾ ਦੁਪੱਟਾ, ਠੀਕ ਹੈ। ਇਹਦੇ ਕਲਰ ਦੇਖ ਲਓ, ਇਹ 'ਚ ਦੋ ਹੀ ਕਲਰ ਮਿਲਣਗੇ ਤੁਹਾਨੂੰ, ਠੀਕ ਹੈ ਜੀ। ਇਹ 'ਚ ਸੀਗੇ ਚਾਰ ਕਲਰ, ਦੋ ਸੇਮ ਨਿਕਲ ਗਏ ਸਾਡੀ ਪੈਕਿੰਗ ਖੋਲਦੇ ਖੋਲਦੇ ਹੀ। ਸਾਰੇ ਸੂਟ ਟੁੱਟ ਗਏ। ਇਹ ਹੈਗਾ ਜੀ ਆਪਣਾ ਨੈਕਸਟ ਸੂਟ, ਬੈਕ ਸਾਈਡ ਆ ਗਈ, ਸਾਰੇ ਸੂਟ ਖੁੱਲ ਗਿਆ। ਇਹ ਹੈਗਾ ਇਹਦਾ ਫਰੰਟ, ਇਹ ਸਲਵਾਰ ਦਾ ਕਲਰ ਆ, ਠੀਕ ਹੈ। ਡਬਲ ਸ਼ੇਡਡ ਜੀ ਲੁੱਕ ਬਹੁਤ ਸੋਹਣੀ ਹੈ ਸੂਟ ਦੀ। ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ, ਕੁਛ ਇਦਾਂ ਦੀ ਲੁੱਕ ਹੈ ਸੂਟ ਦੀ। ਇੱਕ ਸਾਈਡ ਲਾਈਟ, ਇੱਕ ਸਾਈਡ ਡਾਰਕ, ਮਤਲਬ ਸਟਿਚਿੰਗ ਤੋਂ ਬਾਅਦ ਬਹੁਤ ਸੋਹਣੀ ਲੁੱਕ ਆਉਣ ਵਾਲੀ ਆ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ ਦੋ। ਵੀਡੀਓ ਨੂੰ ਪੂਰੀ ਦੇਖ ਲਿਆ ਕਰਿਓ ਧਿਆਨ ਨਾਲ, ਬਹੁਤ ਸੋਹਣੇ ਕਲਰ ਡਿਜ਼ਾਈਨ ਹੁੰਨੇ ਆ। ਹਾਈਲਾਈਟ ਕੀਤਾ ਹੋਇਆ ਸਾਰੇ ਸੂਟ। ਇਹ ਸਲਵਾਰ ਹੈ ਜੀ ਇਹਦੇ।
Full branded suit, pure chinon chiffon ਦਾ ਦੁਪੱਟਾ। ਠੀਕ ਹੈ ਜੀ, ਲੰਮੇ ਚੌੜੇ ਜਿਹੇ ਦੁਪੱਟੇ ਆ। ਕਲਰ ਇਹ 'ਚ ਇੱਕ ਪੀਚ ਮਿਲ ਜੇਗਾ। ਇਹਨਾਂ ਦੇ ਨਾਲ ਡਾਰਕ ਸਲਵਾਰਾਂ, ਲਾਈਟ ਸ਼ਰਟ ਤੇ ਡਾਰਕ ਸਲਵਾਰਾਂ। ਇਹਦੇ ਨਾਲ ਜਿੱਦਾਂ ਇਹ ਆ ਜਾਏਗੀ ਥੋੜੀ ਔਰੇਂਜ ਟੋਨ ਤੇ, ਯੈਲੋ ਔਰੇਂਜ ਦਾ ਕਲਰ ਬਹੁਤ ਸੋਹਣਾ। ਠੀਕ ਹੈ, ਤੇ ਇਹਦੇ ਨਾਲ ਡਾਰਕ ਫਰੋਜ਼ੀ ਜਿਹੜੀ ਪੱਟੀ ਹੈ ਉਹ ਪੱਟੀ ਨਾਲ ਦੀ ਸਲਵਾਰ ਹੋਏਗੀ। ਇਹ ਆ ਗਈ ਜੀ। ਠੀਕ ਹੈ, ਚਾਰ ਕਲਰ ਨੇ, ਇੱਕ ਤੋਂ ਇੱਕ। ਦੇਖੋ ਜੀ ਸੂਟ, ਬਹੁਤ ਸੋਹਣੇ ਕਲਰ, ਡਿਜ਼ਾਈਨ, ਪ੍ਰਿੰਟ। ਪਿਓਰ ਦੇ ਦੁਪੱਟੇ, ਕਲਰ ਵੀ ਬਹੁਤ ਸੋਹਣੇ ਆ, ਡਿਜ਼ਾਈਨ ਵੀ ਬਹੁਤ ਸੋਹਣੇ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਕਿੱਦਾਂ ਲੱਗੇ ਸਾਰੇ ਸੂਟ। ਨੈਕਸਟ ਦੇ ਰਹੇ ਹਾਂ ਜੀ, ਇਹ ਸਿੰਗਲ ਹੀ ਸੂਟ ਰਹਿ ਗਿਆ ਸ਼ਾਇਦ। ਦੇਖੋ ਪ੍ਰਿੰਟ ਕਿੰਨਾ ਪਿਆਰਾ ਸੂਟ ਦਾ। ਪਿਓਰ ਦਾ ਹੈਗਾ ਜੀ ਦੁਪੱਟਾ, ਕਲਰ ਦੋ, ਇਹਦਾ ਸੈਕਿੰਡ ਕਲਰ। ਠੀਕ ਹੈ ਜੀ, ਨੈਕਸਟ ਦੇ ਰਹੀ ਹਾਂ ਤੁਹਾਨੂੰ। R-Tex ਬ੍ਰਾਂਡ ਦੇ ਸੂਟ ਰਹਿਣਗੇ ਅੱਜ ਦੀ ਸਾਰੀ ਵੀਡੀਓ ਦੇ। ਪਿਓਰ ਕਾਟਨ ਦੇ ਸੂਟ ਨੇ, ਕੋਈ ਇੱਕ ਵੀ ਸੂਟ ਐਦਾਂ ਦਾ ਨਹੀਂ ਜਿਹਦੇ ਨੀਚੇ ਲਾਈਨਿੰਗ ਦੀ ਨੀਡ ਹੋਵੇ। ਸਾਰੇ ਵਿਦਆਊਟ ਲਾਈਨਿੰਗ ਸੂਟ ਬਣਨਗੇ ਪਲੇਨ ਸਲਵਾਰਾਂ ਦੇ ਨਾਲ। ਤੇ ਦੁਪੱਟਿਆਂ ਦੇ ਤਾਂ ਅੱਜ ਦੀ ਵੀਡੀਓ ਦੇ ਬਹੁਤ ਪਿਆਰੇ ਆ ਜੀ, ਉਹ ਤੁਸੀਂ ਖੁਦ ਦੇਖ ਹੀ ਲੈਣੇ। ਦੁਪੱਟਿਆਂ ਦੇ ਤਾਂ ਕੀ ਕਹਿਣੇ। ਇਹ ਹੈਗੇ ਇਹਦੇ ਵਿੱਚ ਦੋ ਕਲਰ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਸੌਰੀ, ਥੋੜਾ ਡਿਜ਼ਾਈਨ ਦਾ ਫਰਕ ਆ। ਇਹ ਹੈਗਾ ਫਰੋਜ਼ੀ ਕਲਰ, ਇਹਦਾ ਇਹ ਡਿਜ਼ਾਈਨ ਆ ਜਾਏਗਾ। ਕੋਈ ਕਲਰ ਨਹੀਂ ਫੇਂਟ ਹੋਣਾ, ਕੁਛ ਵੀ ਨਹੀਂ ਕਿਸੇ ਵੀ ਸੂਟ ਦਾ। ਇੱਕ ਸੂਟ ਤੁਹਾਨੂੰ, ਇਹ ਸਿੰਗਲ ਸਿੰਗਲ ਸੂਟ ਆ ਦੋ ਤਿੰਨ ਜਿਹੜੇ ਮੈਂ ਐਂਡ 'ਚ ਦਿਖਾ ਰਹੀ ਹਾਂ। ਕੋਈ ਵੀ ਦੋ ਸੂਟ ਲੈਣੇ, ਦੋ ਸੂਟ ਲੈ ਸਕਦੇ ਹੋ, ਸਿੰਗਲ ਸੂਟ ਲੈਣਾ ਸਿੰਗਲ ਸੂਟ ਲੈ ਸਕਦੇ ਹੋ। 3800 ਦੇ ਦੋ ਆ ਤੇ 2000 ਦਾ ਇੱਕ ਸੂਟ ਆ ਜੀ। ਸ਼ਿਪਿੰਗ ਅਲੱਗ ਤੋਂ ਰਹੇਗੀ ਸਾਰੇ ਸੂਟਾਂ ਦੇ।
ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਤੁਹਾਨੂੰ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, thank you so much.